ਪੰਜਾਬ ਜਰਾਸੀ ਲਾਈਵ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਭਾਜਪਾ ਆਗੂ ਅਸ਼ਵਨੀ ਸੇਖਰੀ ਵੱਲੋਂ ਕੀਤੀ ਗਈ ਪ੍ਰੈਸ ਵਾਰਤਾ ਪ੍ਰੈਸ ਵਾਰਤਾ ਵਿੱਚ ਪੰਜਾਬ ਦੇ ਬਾਰਡਰ ਏਰੀਆ ਵਿੱਚ ਹੜ੍ਹਾਂ ਦੀ ਮਾਰ ਦੇ ਨਾਲ ਹੋਏ ਨੁਕਸਾਨ ਦੀ ਪੂਰਤੀ ਲਈ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਚਿੱਠੀ ਰਾਹੀਂ ਅਪੀਲ ਕੀਤੀ ਸੀ ਜਿਸ ਦਾ ਜਵਾਬ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਭੇਜਿਆ ਉਸ ਦੇ ਬਾਰੇ ਜਾਣਕਾਰੀ ਦਿੱਤੀ ਤੇ ਨਾਲ ਕਿਵੇਂ ਜਨਤਾ ਕੇਦਰ ਸਰਕਾਰ ਵੱਲੋਂ ਮਿਲੀਆਂ ਸਕੀਮਾਂ ਦਾ ਕਿਵੇਂ ਲਾਭ ਉਠਾ ਸਕਦੀ ਇਸ ਬਾਰੇ ਵੀ ਅਸ਼ੁਨੀ ਸੇਖੜੀ ਨੇ ਜਾਣਕਾਰੀ ਦਿੱਤੀ ਔਰ ਮੈਨੂੰ ਹੋਰ ਸੁਣਾਤੇ ਹਾਂ ਤੁਹਾਨੂੰ ਕਿ ਇਹ ਕੁਝ ਕਿਹਾ ਚੈਨਲ YouTube ਤੇ Facebook ਤੇ ਸਬਸਕ੍ਰਾਈਬ ਫੋਲੋ ਕਰਨਾ ਨਾ ਭੁੱਲਿਓ ਪੱਤਰਕਾਰ ਲक्की ਦੀ ਖਾਸ ਰਿਪੋਰਟ ਬਟਾਲਾ ਤੋਂ ਉਹ ਪ੍ਰਧਾਨ ਮੰਤਰੀ ਜੀ ਨੇ ਬੜੇ ਪਿਆਰ ਨਾਲ ਉਹ ਚਿੱਠੀ ਐਕਸੈਪਟ ਕੀਤੀ ਇਸ ਚਿੱਠੀ 'ਚ ਮੈਂ ਚਾਰ ਮੰਗਾਂ ਰੱਖੀਆਂ ਸੀ ਔਰ ਉਸ ਤੋਂ ਬਾਅਦ ਇਹ ਇਹ ਚਿੱਠੀ ਜਦੋਂ ਮੈਂ ਦਿੱਤੀ ਪ੍ਰਧਾਨ ਮੰਤਰੀ ਜੀ ਨੂੰ ਇਹ ਲੈਟਰ ਦਿੱਤੀ ਉਸਤ ਸੋ ਉਹਨਾਂ ਨੇ 1 ਮਹੀਨੇ ਬਾਅਦ 9 10 2025 ਨੂੰ ਇੱਕ ਆਰਡਰ ਪ੍ਰਾਈਮ ਮਿਨਿਸਟਰ ਆਫਿਸ ਚ ਰਿਲੀਜ਼ ਹੋਇਆ ਇਹਨੇ ਫਾਈਨਾਂਸ ਮਿਨਿਸਟਰੀ ਨੂੰ ਉਹ ਫਾਈਨਾਂਸ ਮਿਨਿਸਟਰੀ ਨੇ ਗਾਂ ਰਿਜ਼ਰਵ ਬੈਂਕ ਆਫ ਇੰਡੀਆ ਨੂੰ 12 ਨਵੰਬਰ 2025 ਨੂੰ ਇਹ ਆਰਡਰ ਰਿਲੀਜ਼ ਕੀਤਾ ਨੇ ਸੋ ਇਹ ਇਹ ਚਿੱਠੀ ਚ ਜੋ ਮੈਂ ਚਾਰ ਮੰਗਾ ਰੱਖਿਆ ਸੀ ਬਰੀਫਲੀ ਮੈਂ ਤੁਹਾਨੂੰ ਜ਼ਰੂਰ ਦੱਸਣਾ ਚਾਹੁੰਦਾ ਮੈਂ ਪੰਜਾਬ ਦੇ ਹਿੱਦਿਆਂ ਮੰਗਾ ਨੇ ਪਹਿਲੀ ਮੈਂ ਇਹ ਬੇਨਤੀ ਕੀਤੀ ਸੀ ਕਿ ਫਲੱਡ ਦੇ ਕਾਰਨ ਹਜ਼ਾਰਾਂ ਘਰ ਸਾਡੇ ਪੰਜਾਬੀਆਂ ਦੇ ਨਸ਼ਟ ਹੋ ਗਏ ਨੇ ਬਰਬਾਦ ਹੋ ਗਏ ਨੇ ਉਹਨਾਂ ਘਰਾਂ ਦੀ ਰਿਪੇਅਰ ਕਰਨ ਲਈ ਜਾਂ ਪੁਨਰ ਨਿਰਮਾਣ ਕਰਨ ਦੇ ਲਈ ਪ੍ਰਧਾਨ ਮੰਤਰੀ ਆਵਾਸ ਯੋਜਨਾ ਚੋਂ ਗ੍ਰਾਂਟ ਦੇ ਕੇ ਸਪੈਸ਼ਲ ਗ੍ਰਾਂਟ ਦੇ ਕੇ ਉਹ ਘਰਾਂ ਦਾ ਨਿਰਮਿਤ ਕੀਤਾ ਜਾਵੇ ਕੁਛੀ ਦੀ ਗੱਲ ਹੈ ਕਿ ਇਹ ਆਰਡਰ ਪ੍ਰਧਾਨ ਮੰਤਰੀ ਜੀ ਨੇ ਕੀਤੇ ਔਰ ਸ਼ਿਵਰਾਜ ਚੋਹਾਂਜੀ ਜਿਹੜੇ ਸਾਡੇ ਮਿਨਿਸਟਰ ਸਾਹਿਬ ਨੇ ਇੱਥੇ ਆ ਕੇ ਅਨਾਉਂਸ ਕਰ ਗਏ ਨੇ ਪੰਜਾਬ ਵਿੱਚ ਕਿ 36600 ਕਿੰਨੇ ਘਰ ਉਹਨਾਂ ਨੇ ਆਲਰੇਡੀ ਗ੍ਰਾਂਟ ਭੇਜ ਦਿੱਤੀ ਆ ਤਾਂ ਕਿ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਤਹਿਤ ਉਹ ਘਰ ਜਿਹੜੇ ਰਿਪੇਅਰ ਹੋ ਜਾਣ ਇਹ ਜਿੰਨਾ ਵੀ ਪੈਸਾ ਆ ਰਿਹਾ ਕੇਂਦਰ ਸਰਕਾਰ ਵੱਲੋਂ ਪ੍ਰਧਾਨ ਮੰਤਰੀ ਜੀ ਵੱਲੋਂ ਆ ਰਿਹਾ ਨਰਿੰਦਰ ਭਾਈ ਮੋਦੀ ਜੀ ਵੱਲੋਂ ਇਹਦੇ ਪੰਜਾਬ ਸਰਕਾਰ ਦੀ ਕੋਈ ਕੰਟਰੀਬਿਊਸ਼ਨ ਨਹੀਂ ਹੈ ਪੰਜਾਬ ਸਰਕਾਰ ਸਿਰਫ ਇਹ ਮੈਂ ਤੇ ਕਰਾਂਗਾ ਕਿ ਪੂਰੇ ਘਰਾਂ ਦੀ ਐਸਟੀਮੇਟਿੰਗ ਭੇਜ ਸਕੇ ਤੁਹਾਡੇ ਚੈਨਲ ਦੇ ਥਰੂ ਮੈਂ ਬੇਨਤੀ ਕਰਾਂਗਾ ਜਿਸ ਪੰਜਾਬੀ ਭਰਾ ਨੂੰ ਏ ਘਰ ਜਿਹੜਾ ਟੱਟ ਗਿਆ ਅਗਰ ਗ੍ਰਾਂਟ ਅਜੇ ਨਹੀਂ ਮਿਲੀ ਆ ਉਹ ਕਿਰਪਾ ਕਰਕੇ ਆਨਲਾਈਨ ਪ੍ਰਧਾਨ ਮੰਤਰੀ ਜੀ ਦੇ ਪ੍ਰਧਾਨ ਮੰਤਰੀ ਆਵਾਸ ਯੋਜਨਾ 'ਚ ਅਪਲਾਈ ਕਰੇ ਔਰ ਪੰਜਾਬ ਸਰਕਾਰ ਜਿਹੜੀ ਵੈਰੀਫਿਕੇਸ਼ਨ ਕਰੇ ਹਰ ਬੰਦਾ ਹਰ ਘਰ ਜਿਹੜਾ ਕੋ ਨੁਕਸਾਨ ਹੋਇਆ ਪ੍ਰਧਾਨ ਮੰਤਰੀ ਆਵਾਸ ਯੋਜਨਾ 'ਚ ਉਹਨਾਂ ਨੂੰ ਗ੍ਰਾਂਟ ਮਿਲੇਗੀ ਉਹ ਘਰ ਜਿਹੜਾ ਰਿਪੇਅਰ ਹੋਏਗਾ ਦੂਸਰਾ ਜਿਹੜਾ ਵਾ ਮੈਂ ਬੇਨਤੀ ਕੀਤੀ ਸੀ ਕਿ 5 ਏਕੜ ਤੋਂ ਘੱਟ ਜ਼ਮੀਨ ਜਿਹੜੀ 5 ਏਕੜੋਂ ਘਰ ਜ਼ਮੀਨ ਹੈ ਉਹ ਕਿਸਾਨ ਬਹੁਤ ਕਰਜ਼ੇ ਚ ਡੁੱਬ ਚੁੱਕੇ ਨੇ ਔਰ ਜਿੰਦਾ ਕਰ ਨਾਲੇ ਲੋਨ ਲਿੱਤਾ ਸੀ ਉਸ ਤੋਂ ਦੁਗੜਾ ਤਿਗੜਾ ਬਿਆਹ ਚੜ ਗਿਆ ਉੱਤੇ ਤੇ ਬਹੁਤ ਸਾਰੇ ਕਿਸਾਨ ਜਿਹੜੇ ਆਤਮ ਹੱਤਿਆ ਕਈ ਸਾਲਾਂ ਤੋਂ ਕਰ ਰਹੇ ਨੇ ਕਿਉਂਕਿ ਕਰਜ਼ਾ ਹੀ ਮਾਰ ਰਿਹਾ ਕਿਸਾਨ ਨੂੰ ਬੇਨਤੀ ਕੀਤੀ ਕਿ ਜਿਸ ਤਰ੍ਹਾਂ ਇੰਡਸਟਰੀ ਨੂੰ ਵਨ ਟਾਈਮ ਸੈਟਲਮੈਂਟ ਮਿਲਦੀ ਹੈ ਸਕੀਮ ਉਸ ਤਰ੍ਹਾਂ ਪੰਜਾਬ ਦੇ ਕਿਸਾਨਾਂ ਲਈ ਵੀ ਵਨ ਟਾਈਮ ਸੈਟਲਮੈਂਟ ਸਕੀਮ ਜਿਹੜੀ ਆ ਕੇਂਦਰ ਸਰਕਾਰ ਦਵੇ ਬਾਕੀ ਉਹ ਬੈਂਕ ਉਹਨਾਂ ਰਾਹਤ ਦੇ ਕੇ ਕਰਜ਼ੇ ਜਿਹੜੇ ਆ ਉਹਨਾਂ ਦਾ ਵਿਆਜ ਮਾਫ ਹੋਵੇ ਜਿਸ ਤਰ੍ਹਾਂ ਇੰਡਸਟਰੀ ਨੂੰ ਰਾਹਤ ਮਿਲਦੀ ਹੈ ਉਸ ਤਰ੍ਹਾਂ ਇਹਨਾਂ ਨੂੰ ਰਾਹਤ ਮਿਲਣੀ ਚਾਹੀਦੀ ਤੋਂ ਪ੍ਰਧਾਨ ਮੰਤਰੀ ਜੀ ਦੇ ਦੇਸ਼ ਦੇ ਮੁਤਾਬਕ ਫైనాన్స్ ਮਿਨਿਸਟਰੀ ਨੇ ਰਿਜ਼ਰਵ ਬੈਂਕ ਆਫ ਇੰਡੀਆ ਨੂੰ ਇਹ ਚਿੱਠੀ ਚ ਲਿਖ ਦਿੱਤਾ ਕਿ ਇਹਨਾਂ ਕਿਸਾਨਾਂ ਲਈ ਵਨ ਟਾਈਮ ਸੈਟਲਮੈਂਟ ਸਕੀਮ ਜਿਹੜੀ ਹੈ ਬਣਾਈ ਜਾਵੇ ਬਹੁਤ ਜਲਦ ਇਹ ਸਕੀਮ ਬਣੇਗੀ ਇਹ ਮੈਂ ਸਮਝਦਾ ਜਦੋਂ ਸਕੀਮ ਬਣ ਗਈ ਉਸ ਦਿਨ ਪੰਜਾਬ ਦਾ ਕਿਸਾਨ ਜਿਹੜਾ ਵਾ ਉਹ ਜਿਹੜਾ ਕਰਜ਼ੇ ਦੀ ਮਾਰ ਤੋਂ ਬਚ ਜਾਏਗਾ ਉਹਨੂੰ ਰਾਹਤ ਮਿਲੇਗੀ ਔਰ ਜਿਹੜੀ ਮਜਬੂਰੀ ਚ ਆਤਮਾਤਿਆ ਕਰ ਰਹੇ ਸੀਗੇ ਉਥੋਂ ਉਹਨਾਂ ਸਾਈਕੋਲੋਜੀਕਲੀ ਬਰਡਨ ਜਿਹੜਾ ਖਤਮ ਹੋਏਗਾ ਪ੍ਰਧਾਨ ਮੰਤਰੀ ਜੀ ਨੇ ਇਸ ਡਾਇਰੈਕਸ਼ਨ ਚ ਆਪਣੇ ਕਦਮ ਚੁੱਕਣ ਲਈ ਨਿਰਦੇਸ਼ ਦੇ ਦਿੱਤੇ ਨੇ ਹੁਣਗਾ ਕੁਝ ਸਮੇਂ ਵਿੱਚ ਇਹ ਜਿਹੜਾ ਕੰਮ ਸਿਰੇ ਚੜੇਗਾ ਤੇ ਫਿਰ ਕਿਸਾਨਾਂ ਨੂੰ ਰਾਹਤ ਮਿਲੇਗੀ ਚੌਥੀ ਤੀਸਰੀ ਚੀਜ਼ ਮੈਂ ਰਿਕਵੈਸਟ ਕੀਤੀ ਸੀ ਕਿ ਜਿਨ੍ਹਾਂ ਸਾਡੇ ਕਿਸਾਨਾਂ ਦੀ ਜ਼ਮੀਨ ਜਿਹੜੀ ਹੈ ਫਲੱਡ ਕਾਰਨ ਖਰਾਬ ਹੋ ਗਈ ਕਸਰਾ ਬਰਬਾਦ ਹੋ ਗਈਆਂ ਨਵੀਂ ਫਸਲ ਲਗਣੀ ਨਹੀਂ ਕਿਉਂਕਿ ਰੇਤਾ ਚੜ ਗਿਆ ਤੇ 20000 ਪ੍ਰਤੀ ਏਕੜ ਜਿਹੜੀ ਰਾਹਤ ਦਿੱਤੀ ਜਾਏ ਉਹ ਵੀ ਚਿੱਠੀ ਚ ਜ਼ਿਕਰ ਹੋਇਆ ਉਸ ਚੀਜ਼ ਦਾ ਪ੍ਰਧਾਨ ਮੰਤਰੀ ਜੀ ਦੇ ਔਰ ਦੇਖੋ 480 ਕਰੋੜ ਰੁਪਇਆ ਜਿਸ ਤਰ੍ਹਾਂ ਬਾਟਲ ਆਪਣਾ ਚਿਵਰਾਜ ਜੀ ਚੋਹਾਨ ਸਾਹਿਬ ਕਹੇ ਗਏ ਨੇ 480 ਕਰੋੜ ਰੁਪਇਆ ਪੰਜਾਬ ਸਰਕਾਰ ਨੂੰ ਕੇਂਦਰ ਸਰਕਾਰ ਨੇ ਇਹ 20000 ਰੁਪਏ ਦੇ ਹਿਸਾਬ ਨਾਲ ਰਾਹਤ ਦੇਣ ਲਈ ਭੇਜਿਆ ਅਜੇ ਤੱਕ ਤੇ ਪੈਸਾ ਥੱਲੇ ਪਹੁੰਚਿਆ ਨਹੀਂ ਤੇ ਨਾਲ ਉਹਨਾਂ ਨੇ ਕਹਿਤਾ ਕੇਂਦਰ ਸਰਕਾਰ ਨੇ ਕਿ ਯੂਟਿਲਾਈਜੇਸ਼ਨ ਸਰਟੀਫਿਕੇਟ ਭੇਜਣਗੇ ਤੇ ਹੋਰ ਵੀ ਗ੍ਰਾਂਟ ਆਊਗੀ ਸੋ ਅਗਰ ਪੰਜਾਬ ਸਰਕਾਰ ਸੀਰੀਅਸ ਹੈ ਕਿਸਾਨਾਂ ਦੀ ਮਦਦ ਕਰਨ ਨੂੰ ਤੇ 480 ਕਰੋੜ ਵੰਡ ਕੇ ਨਵੇਂ ਯੂਟਿਲਾਈਜੇਸ਼ਨ ਸਰਟੀਫਿਕੇਟ ਦੇਣ ਤੇ ਜਾ ਕੇ ਨਵੇਂ ਪੈਸੇ ਲਿਆਣ ਚੌਥਾ ਤੇ ਬੋਸਟ ਇੰਪੋਰਟੈਂਟ ਕੰਮ ਜਿਹੜਾ ਵਾ ਜਿਹੜਾ ਅਸੀਂ ਸਭ ਲੋਕ ਬਾਰਡਰ ਤੇ ਰਹਿਣ ਵਾਲੇ ਆ ਤੁਸੀਂ ਵੀ ਉਹ ਅਸੀਂ ਵੀ ਉਹ ਇਹ ਹੈ ਕਿ ਸਾਡੇ ਬਾਰਡਰ ਜ਼ਿਲ੍ਹਿਆਂ ਦੇ 6 ਜ਼ਿਲ੍ਹਿਆਂ ਦੇ ਵਿੱਚ ਪਠਾਨਕੋਟ ਗੁਰਦਾਸਪੁਰ ਅੰਮ੍ਰਿਤਸਰ ਤਰਨਤਾਰਨ ਫਾਜ਼ਲਕਾ ਔਰ ਫਿਰੋਜ਼ਪੁਰ ਹਰ ਘਰ ਚ ਕੋਈ ਨਾ ਕੋਈ ਬੱਚਾ ਬੇਰੋਜ਼ਗਾਰ ਬਟ ਸਾਡੇ ਨੌਜਵਾਨ ਬੱਚਾ ਕੋ ਕੰਮ ਕੋਈ ਨਹੀਂ ਇੰਡਸਟਰੀ ਇੱਥੇ ਆਈ ਕੋਈ ਨਾ ਸਰਕਾਰੀ ਨੌਕਰੀਆਂ ਮਿਲਦੀਆਂ ਨਹੀਂ ਸੋ ਮੈਂ ਪ੍ਰਧਾਨ ਮੰਤਰੀ ਜੀ ਨੂੰ ਬੇਨਤੀ ਕੀਤੀ ਸੀ ਕਿ ਉਹਨਾਂ ਦੀ ਇੱਕ ਸਕੀਮ ਹੈ ਲਖਪਤੀ ਦੀਦੀ ਸਕੀਮ 2 ਕਰੋੜ ਤੋਂ ਵੱਧ ਮਹਿਲਾਵਾਂ ਨੂੰ ਪੂਰੇ ਹਿੰਦੁਸਤਾਨ ਚ ਲਖਪਤੀ ਦੀਦੀ ਬਣਾਤਾ ਉਹਨਾਂ ਨੇ ਔਰ ਇਹ ਟਾਰਗੇਟ ਦਿੱਤਾ ਹੈ ਪਿਛਲੇ ਸਾਲ ਪ੍ਰਧਾਨ ਮੰਤਰੀ ਜੀ ਨੇ ਕਿ 3 3 ਕਰੋੜ ਮਹਿਲਾਵਾਂ ਨੂੰ ਪੂਰੇ ਇੰਡੀਆ ਚ ਲੱਖਵਤੀ ਦੀਦੀ ਚ ਕਵਰ ਕੀਤਾ ਜਾਇਗਾ ਔਰ ਬੱਚੇ ਜਿਹੜੇ ਇਹ ਸਕੀਮ ਚ ਕਵਰ ਹੁੰਦੇ ਆ ਪੜ੍ਹਣਾ ਸਾਡੀਆਂ ਉਹ ਆਪੇ ਐਕਚੁਅਲੀ ਲੱਖ ਲੱਖਪਤੀ ਹੋ ਜਾਂਦੇ ਆ ਉਹਨਾਂ ਦੇ ਬੈਂਕਾਂ ਚ ਪੈਸੇ ਨਜ਼ਰ ਆਉਂਦੇ ਸੋ ਅਸੀਂ ਬੇਨਤੀ ਕੀਤੀ ਸੀ ਕਿ ਸਾਡੇ ਪੰਜਾਬ ਚ ਇਹ ਸਕੀਮ ਲਾਗੂ ਕੀਤੀ ਨਹੀਂ ਹੈ ਪੰਜਾਬ ਸਰਕਾਰ ਨੇ ਨਾ ਕਿਸੇ ਬੱਚੇ ਨੂੰ ਲੱਖਵਤੀ ਦੀਦੀ ਦਾ ਸਕੀਮ ਦਾ ਪਤਾ ਤਾਂ ਨਾ ਕਿਨ ਦੱਸਿਆ ਤੇ ਨਾ ਕੋਈ ਲੋਨ ਲੈ ਕੇ ਦਿੱਤਾ ਸੋ ਅਸੀਂ ਇਹ ਬੇਨਤੀ ਕੀਤੀ ਕਿ ਸਾਡੇ 10000 ਬੱਚੇ ਜਿਹੜੇ ਨੇ ਬਾਰਡਰ ਦੇ ਜ਼ਿਲ੍ਹਿਆਂ ਦੇ 6 ਜ਼ਿਲ੍ਹਿਆਂ ਦੇ ਉਹਨਾਂ ਨੂੰ ਲਖਪਤੀ ਦੀਦੀ ਜੀ ਕਵਰ ਕੀਤਾ ਜਾਵੇ ਸੋ ਉਹਨਾਂ ਨੇ ਆਦੇਸ਼ ਕਰ ਦਿੱਤਾ ਕਿ ਜਿਹੜਾ ਲਖਪਤੀ ਦੀਦੀ ਸਕੀਮ ਹੈ ਇਹਦੇ ਵਿੱਚ ਕਲੀਅਰਲੀ ਲਿਖਿਆ ਚਿਲड्रन ਆਫ 10000 ਪਰਸਨਸ ਆਫ ਥੀਜ਼ ਬਾਰਡਰ ਡਿਸਟ੍ਰਿਕਟ ਸ਼ੁਡ ਬੀ ਹੈਲਪਡ ਅੰਡਰ ði ਪ੍ਰਾਈਮ ਮਿੰਿਸਟਰ ਲਖਪਤੀ ਬਹਿਨਾ ਸਕੀਮ یہ جا لکھپتی بہنا سکیم کے تحت کی ہوں <سکتور> کہ بچہ جا لے کے جس طرح ڈیئری فارم کا کورس کر لے تین مہینے اسکل کا وہ بھی سکار نے پیسے دے وہ بینک چائے گا تو دس لکھ تک کرجہ ان ملے گا بنا کسی گرنٹی کو مدرا سکیم کے تحت دس لکھ کے پشو خرید لے اور جنہیں بھی دھد پروڈیوس کرے گا اب والا ہے دوسرے کوئی دھوڈیوسر دو مینوفیکچرنگ کمپنیز ہے وہ سب خریدنے ਔਰ ਅੰਮੋਲ ਦੇ ਗਾਰੰਟੀ ਕੀਤੀ ਹੈ ਕਿ ਜਿੰਨਾ ਵੀ ਦੁੱਧ ਬੱਚੇ ਬਾਰਡਰ ਦੇ ਪ੍ਰੋਡਿਊਸ ਕਰਦੇ ਨੇ ਪਸ਼ੂਆਂ ਤੋਂ ਉਹ ਸਾਰਾ ਦੁੱਧ ਇੱਕ ਇੱਕ ਡ੍ਰੌਪ ਜੜੀ ਆ ਚੁੱਕਣਗੇ ਅੱਜ 22000 ਤੋਂ ਵੱਧ ਜਿਹੜੇ ਕਿਸਾਨ ਨੇ ਸਾਡੇ ਦੋ ਜ਼ਿਲ੍ਹਿਆਂ ਦੇ ਗੁਰਦਾਸਪੁਰ ਔਰ ਅਮਰਸਰ ਦੇ ਉਹ ਰੋਜ਼ 1.5 ਕਰੋੜ ਤੋਂ ਵੱਧ ਰੁਪਈਆ ਦਾ ਦੁੱਧ ਜਿਹੜਾ ਅੰਮੋਲ ਸਪਲਾਈ ਕਰਦੇ ਔਰ ਡਾਇਰੈਕਟਲੀ ਪੇਮੈਂਟ ਉਹਨਾਂ ਦੇ ਖਾਤੇ 'ਚ ਉਹ ਅੰਮੋਲ ਦੇ ਗੁਜਰਾਤ ਤੋਂ ਆ ਰਹੀ ਹੈ ਇਹ ਮੇਰੀ ਨੌਲੇਜ ਆ ਮੈਂ ਜਾਣਨਾ ਇਸ ਜੀ ਨੂੰ ਸੋ ਮੈਂ ਸਮਝਣਾ ਕਿ 10000 ਬੱਚਿਆਂ ਨੂੰ ਪੈਰਾਂ ਤੇ ਖੜਾ ਕਰਨ ਦਾ ਟਾਰਗੇਟ ਇੱਕ ਸਾਲ ਦੇ ਵਿੱਚ ਹੈ 1000 ਕਰੋੜ ਰੁਪਏ ਬੰਦਾ ਬਾਰਡਰ ਦੇ ਬੱਚੇ ਅਗਰ ਆਪਣੇ ਪੈਰਾਂ ਤੇ ਖੜਾ ਹੋਣਾ ਚਾਹਣ ਤੇ ਲੱਖੋ ਦੀ ਦੀਦੀ ਪ੍ਰੋਗਰਾਮ ਚਾਹਣਗੇ ਅਸੀਂ ਮਦਦ ਕਰਨ ਨੂੰ ਤਿਆਰ ਆ ਸਾਡੇ ਸਾਰੇ ਸਾਥੀ ਇਸ ਕੰਮ ਲਈ ਕਰਨ ਨੂੰ ਤਿਆਰ ਆ ਸਾਨੂੰ ਉਦੇਸ਼ ਹੋ ਗਿਆ ਪਾਰਟੀ ਦੇ ਜਿਹੜਾ ਬੱਚਾ ਵੀ ਆਪਣੇ ਪੈਰਾਂ ਤੇ ਖੜਾ ਹੋਣਾ ਚਾਹੇ ਅਸੀਂ ਉਹਨੂੰ ਬੈਂਕ ਤੋਂ ਵੀ ਲੋਨ ਲੈ ਕੇ ਦੇਵਾਂਗੇ ਅਸੀਂ ਅਮੁੱਲ ਦੇ ਨਾਲ ਵੀ ਜੋੜਾਂਗੇ ਅਸੀਂ ਉਹਨੂੰ ਸਪੋਰਟ ਵੀ ਦੇਵਾਂਗੇ ਉਹਨੂੰ ਜਿਹੜੀ ਸਕਿੱਲ ਡਵੈਲਪਮੈਂਟ ਦੇ ਵਿੱਚ ਉਹਨੇ ਟ੍ਰੇਨਿੰਗ ਲੈਣੀ ਹੈ ਉਹ ਵੀ ਦੱਸਾਂਗੇ ਸਾਰਾ ਕੁਝ ਗਾਈਡ ਕਰਾਂਗੇ ਸੋ ਮੈਂ ਸਮਝਦਾ ਕਿ ਬਹੁਤ ਵੱਡਾ ਉਪਰਾਲਾ ਕੇਂਦਰ ਸਰਕਾਰ ਵੱਲੋਂ ਆਇਆ ਹੈ ਇਹ ਹੁਣ ਸਾਡੇ ਪੰਜਾਬੀਆਂ ਦੀ ਹਿੰਮਤ ਹੈ ਕਿ ਅਸੀਂ ਕਿੰਨਾ ਕੁ ਇਮਪਲੀਮੈਂਟ ਕਰ ਸਕਦੇ ਹਾਂ ਦੋਈ ਚੀਜ਼ਾਂ ਜਾਂ ਤੇ ਆਪਾਂ ਚ ਲੜਦੇ ਰਹੇ ਇਹ ਜਿਸ ਤਰ੍ਹਾਂ ਪਹਿਲਾਂ ਲੜੜੀਆਂ ਪਾਰਟੀਆਂ ਮੈਂ ਚਲੋ ਹੁਣ ਕਾਫੀ ਸਾਲ 40 40 42 ਸਾਲ ਹੋ ਗਏ ਰਾਜਨੀਤੀ 'ਚ ਮੈਂ ਤੇ ਹੱਥ ਜੋੜ ਕੇ ਸਾਰੀਆਂ ਪਾਰਟੀਆਂ ਨੂੰ ਬੇਨਤੀ ਕਰਾਂ ਮੁੱਖ ਮੰਤਰੀ ਨੂੰ ਬੇਨਤੀ ਕਰਾਂਗਾ ਕਿ ਸਾਰੀਆਂ ਪਾਰਟੀਆਂ ਇਕੱਠੀਆਂ ਹੋ ਕੇ ਪੰਜਾਬ ਦੇ ਬੱਚਿਆਂ ਵੱਲ ਦੇਖਣ ਪੰਜਾਬ ਦੇ ਬੱਚਿਆਂ ਨੂੰ ਰਾਹਤ ਲੈ ਕੇ ਦੇਣਾ ਅੱਜ ਜੇ ਕਿਸਾਨਾਂ ਨੂੰ ਰਾਹਤ ਦੇਣ ਨੂੰ ਪ੍ਰਧਾਨ ਮੰਤਰੀ ਜੀ ਔਰ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਤਿਆਰ ਹੋਈ ਦੀਏ ਜੇ 10000 ਬੱਚਿਆਂ ਨੂੰ ਪੈਰਾਂ ਤੇ ਖੜਾ ਕਰਨ ਨੂੰ ਪੰਜਾਬ ਕੇਂਦਰ ਸਰਕਾਰ ਜਿਹੜੀ ਆਖੜ ਤਿਆਰ ਆ ਉਹਨਾਂ ਅਸ਼ੋਰੈਂਸ ਦੇ ਦਿਤੀ ਹੈ ਤੇ ਇਹ ਫਾਇਦਾ ਬੱਚਿਆਂ ਨੂੰ ਲੈ ਕੇ ਦੇਣਾ ਚਾਹੀਦਾ ਕਿ ਅਗਰ ਤੁਸੀਂ ਨੌਕਰੀ ਨਹੀਂ ਦੇ ਸਕਦੇ ਘਟੋ ਘਟ ਬੱਚੇ ਆਪਣੇ ਪੈਰਾਂ ਤੇ ਖਲੋਣ ਔਰ 20000 50000 ਮਹੀਨੇ ਦਾ ਕਮਾਣ ਆਪਣੇ ਘਰ ਬੈਠੇ ਕਿਤੇ ਦੂਰ ਜਾਣ ਦੀ ਲੋੜ ਨਾ ਪਵੇ ਦੇਖੋ ਮੈਂ ਤੁਹਾਨੂੰ ਦੱਸਾਂ 1,60,000 ਰੁਪਏ ਲਈ ਮਿਲਦਾ ਪਿਆ ਔਰ ਪ੍ਰਧਾਨ ਮੰਤਰੀ ਆਵਾਸ ਯੋਜਨਾ ਚ ਪਿਛਲੇ 3 ਸਾਲਾਂ ਚ ਕਰੀਬਨ 2.5 ਕਰੋੜ ਘਰ ਪੂਰੇ ਇੰਡੀਆ ਚ ਪੱਕੇ 2.5 ਕਰੋੜ ਪੰਜਾਬ ਸਰਕਾਰ ਕੰਮ ਨਹੀਂ ਕਰਦੀ ਸਰਕਾਰਾਂ ਮਿਲ ਕੇ ਆਪਣੇ ਲੋਕਾਂ ਨਾਲ ਕੰਮ ਕਰਦੀਆਂ ਪੈਸਾ ਗਵਰਨਮੈਂਟ ਟੂ ਗਵਰਨਮੈਂਟ ਚਲਦਾ ਔਰ ਪੰਜਾਬ ਸਰਕਾਰ ਨੇ ਜੇਕਰ ਕੋਈ ਸਾਡਾ ਨਾਗਰਿਕ ਹੈ ਉਹਦਾ ਘਰ ਜਿਹੜਾ ਪੰਜਾਬੀ ਦਾ ਢੱਠ ਗਿਆ ਜਾਂ ਨਵਾਂ ਬੰਨਣਾ ਉਹ ਪ੍ਰਧਾਨ ਮੰਤਰੀ ਆਵਾਜ਼ ਯੋਜਨਾ 'ਚ ਅਪਲਾਈ ਕਰੇ ਇਹਨਾਂ ਨੇ ਮੁੜ ਕੇ ਸਰਵੇ ਕਰਕੇ ਦੱਸਣਾ ਵੀ ਇਹ ਠੀਕ ਹੈ ਸਰਟੀਫਿਕੇਟ ਦੇਣਾ ਤੇ ਪੈਸੇ ਡਾਇਰੈਕਟ ਆਉਂਦੇ ਪਏ 3 ਕਰੋੜ ਦੇ ਘਰ ਵੱਧ ਘਰ ਅਗਲੇ 2 ਸਾਲਾਂ 'ਚ ਬੰਨਨੇ ਨੇ ਇਹ ਵੀ ਪ੍ਰਧਾਨ ਮੰਤਰੀ ਜੀ ਨੇ ਅਨਾਉਂਸ ਕੀਤਾ ਕਿ ਪ੍ਰਧਾਨ ਮੰਤਰੀ ਆਵਾਜ਼ ਯੋਜਨਾ 'ਚ ਅਗਰ 3 ਕਰੋੜ ਘਰ ਜੇ ਹੋਰ ਬਣਾਣੇ ਤੇ ਜੇ ਪੰਜਾਬ ਦੇ ਲੋਕ ਫਾਇਦਾ ਲੈਣਾ ਚਾਹਣ ਤੇ ਗਵਰਨਮੈਂਟ ਦੇ ਅਫਸਰ ਜਾਂ ਗਵਰਨਮੈਂਟ ਕੰਮ ਕਰੇ ਤੇ ਪੈਸਾ ਮਿਲ ਜਾਏਗਾ ਇਹ ਆਨਲਾਈਨ ਆ ਤੁਸੀਂ ਪ੍ਰਧਾਨ ਮੰਤਰੀ ਦੇ ਜਿਹੜੇ ਪੋਰਟਲ ਆ ਉੱਥੇ ਜਾਓ ਉੱਥੇ ਜਾ ਕੇ ਤੁਸੀਂ ਅਪਲਾਈ ਕਰ ਸਕਦੇ ਹੋ ਕੋਈ ਪ੍ਰੋਬਲਮ ਨਹੀਂ ਗੀ ਸਾਨੂੰ ਦੱਸੋ ਅਸੀਂ ਸੇਵਕ ਬੈਠੇ ਆ ਮੇਰੇ ਘਰ ਤੇ ਲੋਕੀ ਕਰ ਹੀ ਰਹੇ ਨੇ ਆ ਕੇ ਮੈਂ ਦੇਖਿਆ ਤੁਸੀਂ ਦੇਖੇ ਬਾਹਰ ਆਏ ਨੇ ਜਿਹੜੀਆਂ ਫੈਸਿਲਿਟੀਆਂ ਕੇਂਦਰ ਸਰਕਾਰ ਦੀਆਂ ਹਨ ਅਗਰ ਅੱਜ ਪੰਜਾਬੀਆਂ ਤੱਕ ਨਹੀਂ ਪਹੁੰਚ ਰਹੀਏ ਤੇ ਉਹਦਾ ਸਿਰਫ ਇੱਕੋ ਕਾਰਨ ਆ ਓਨਲੀ ਵਨ ਕਿ ਜਿਹੜੀ ਸਰਕਾਰ ਬੈਠੀ ਹੈ ਨਾ ਕਮੀ ਆ ਕੰਮ ਨਹੀਂ ਕਰਦੇ ਅਗਰ ਕੰਮ ਕਰਨ تو جو مہاراشترہ چینے بن سکتے ہیں میں تم دسے ہیں کہ گیارہ لکھ لکھ پتی پہنا اکو دن چھے امرہ وطی جلا سپٹیمبر دو یا اچھا بھی جو پردان منتری جی نے کر دیتا ہے اکو دن چھے تو پجاب جی کیوں نہیں ہو رہا ہے کیونکہ سرکار کام نہیں کر رہی ہے شیخ صاحب تجھے سرکار سے بلیم لگا رہے ہو کہ سرکار کہہ رہی ہے کہ پاڑ پاڑ دے لیڈر جیڑے نے وہ چھوٹ بول رہے ہیں سرکار چار سو اسی کروڑ دا بھی کہہ رہے ہیں 800 ਕਰੋੜ ਦਾ ਝੂਠ ਆ ਦੇ ਸਾਨੂੰ ਦਵਾਈ ਵੀ ਨਹੀਂ ਮਿਲੀ ਦੇਖੋ ਇਸ ਤਰ੍ਹਾਂ ਹੈ ਪੰਜਾਬ ਸਰਕਾਰ ਦੇ ਜਿਹੜੇ ਅਫਸਰ ਜਿਹੜੇ ਲੀਡਰ ਦੇ ਅਫਸਰ ਬੋਲ ਰਹੇ ਨੇ ਨਾ ਉਹਨਾਂ ਨੂੰ ਸਵਾਇ ਝੂਠ ਦਾ ਭੁਲਾਉਂਦਾ ਮੈਂ ਤਾਂ ਡਾਕੂਮੈਂਟਰੀ ਗੱਲ ਕਰ ਰਿਹਾ ਨਾ ਤੁਸੀਂ ਇਦਾਂ ਕਰੋ ਆਰਟੀਆਜ ਪਤਾ ਕਰ ਲੋ ਕੇਂਦਰ ਸਰਕਾਰ ਫਨਾਮ ਮਿਨਿਸਟਰੀ ਚ ਆਰਟੀਆ ਪਾਓ ਕਿਹੜੇ ਕਿਹੜੇ ਕਿਦਾਂ ਪੈਸੇ ਗਏ ਨੇ ਤੁਹਾਨੂੰ ਦੱਸ ਦਣਗੇ ਕੀ ਸਮਝਦੇ ਫਿਰ ਇਸ ਤਰੀਕੇ ਦੀਆਂ ਸਕੀਮਾਂ ਨੇ ਉਹ ਰਾਜਨੀਤਿਕ ਭੇਟ ਚਾਜਣੀਆਂ ਇਸ ਤਰ੍ਹਾਂ ਹੈ ਕਿ ਜਿਹੜਾ ਦ੍ਰਿਸ਼ਟੀਕੋਣ ਹੈ ਨਾ ਉਹ ਬੜਾ ਜ ਮੈਨੂੰ ਛੋਟਾ ਹੋ ਗਿਆ ਲੋਕਾਂ ਦੇ ਨਹੀਂ ਸੋਚਦੇ ਜਿਹੜੇ ਲੀਡਰ ਅੱਜ ਆ ਗਏ ਨੇ ਅੱਗੇ ਉਹ ਕੁਰਸੀ ਦੀ ਸੋਚਦੇ ਨੇ ਕਿ ਸਾਨੂੰ ਕ੍ਰੈਡਿਟ ਮਿਲਣਾ ਚਾਹੀਦਾ ਵੀ ਅਗਰ ਕੇਂਦਰ ਸਰਕਾਰ ਤੁਹਾਨੂੰ ਅਨਾਜ ਭੇਜ ਰਹੀ ਹੈ ਅਨਾਜ ਤਾਂ ਉੱਥੇ ਆਉਂਦਾ ਜਿਹੜੀ ਰਾਸ਼ਨ ਮਿਲਦਾ ਪਿਆ ਇੱਕ ਇੱਕ ਦਾਣੇ ਦੀ ਪੇਮੈਂਟ ਕੇਂਦਰ ਸਰਕਾਰ ਕਰਦੀ ਹੈ ਪੰਜਾਬ ਸਰਕਾਰ ਨਹੀਂ ਕਰਦੀ ਉੱਤੇ ਆਪਣੀ ਫੋਟੋ ਲਾ ਲਓ ਵੀ ਜਿਹੜਾ ਭੇਜਦਾ ਪਿਆ ਉਹਦੀ ਕੇਂਦਰ ਸਰਕਾਰ ਦੀ ਫੋਟੋ ਵੀ ਨਾਲ ਲਾ ਲਓ ਜੀ ਨੇਦਰਬੋਦੀ ਦੀ ਵੀ ਲਾਉਣਾ ਫੋਟੋ ਜਿਹੜਾ ਪੈਸੇ ਭੇਜੇ ਇਹ ਜਿਹੜੀਆਂ ਚੀਜ਼ਾਂ ਵਾ ਹੁਣ ਬੰਦ ਕਰਾਤੇ ਇਹਨਾਂ ਨੇ ਕਾਰਡ ਬਣਨਾ ਪਿਛਲੇ 4 ਸਾਲ ਚ ਇੱਕ ਵੀ ਰਾਸ਼ਨ ਕਾਰਡ ਨਵਾਂ ਨਹੀਂ ਬਣਿਆ ਜਿੱਥੇ ਤੁਹਾਨੂੰ ਅਨਾਜ ਮਿਲਦਾ 5 ਕਿਲੋ ਪ੍ਰਤੀ ਵਿਅਕਤੀ ਕਿਆ ਸਹੀ ਚੀਜ਼ ਹੈ ਪੰਜਾਬ ਦੇ ਗਰੀਬ ਨਹੀਂ ਅਗੇ ਲੋਕ ਪਿਛਲੇ 4 ਸਾਲ ਚ ਕਿਸੇ ਦੇ ਹਾਲਾਤ ਠੀਕ ਨਹੀਂ ਹੋਏ ਖਰਾਬ ਨਹੀਂ ਹੋਏ ਅਸੀਂ ਬਣਾਉਂਦੇ ਸੀ ਜਦੋਂ ਅਸੀਂ ਇੱਥੇ ਬੈਠਾ ਆਇਆ ਮੈਂ بی ہزار تو بعد راشن کارڈ آن لائن بٹھا کے فارم بھر کے بنوا کے دیتے کسی کا ایک روپیہ نہیں لگا سوال ہے کہ یہ اچھا شکتی نہیں ہے میں سمجھنا جھوٹ بول رہے ہیں وہ بالکل جھوٹ بول رہے پیسے کیندر تو آئے نے کم دیکھو سارے شیو راج جی کہہ کہ گئے چھتی ہزار چھ سو کن گھر وہ فکر دے گئے پیسے آئے اے اے اپنے کو نے